ਅੱਖਾਂ ਤਾਂ ਰੋਂਦੀਆਂ ਨੇ, ਪਰ ਕੁਝ ਪਲ ਅਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਦੇਖ ਕੇ ਦਿਲ ਵੀ ਰੋਣ ਲੱਗ ਪੈਂਦਾ। ਧੀਆਂ ਜਿਨ੍ਹਾਂ ਦਾ ਬਾਪ ਉਹਨਾਂ ਦੇ ਲਈ ਇੱਕ ਹੀਰੋ ਹੁੰਦਾ, ਸਾਰੀ ਦੁਨੀਆ ਹੁੰਦਾ, ਪਰ ਜਦੋਂ ਧੀਆਂ ਦੇ ਬਾਪ ਦੇ ਸਿਰ ਦੇ ਉੱਪਰ ਕੋਈ ਆਫਤ ਆਵੇ, ਫਿਰ ਕੋਈ ਸੋਚ ਸਕਦਾ ਕਿ ਧੀਆਂ ਦੇ ਦਿਲ ਤੇ ਕੀ ਬੀਤਦੀ ਹੋਵੇਗੀ। ਖਨੌਰੀ ਬਾਰਡਰ ਤੇ ਜਦੋਂ ਇੱਕ ਸੌ ਇੱਕੀ ਕਿਸਾਨਾਂ ਨੇ ਮਰਨ ਵਰਤ ਤੋੜਿਆ ਤਾਂ ਉਸ ਸਮੇਂ ਕੁਝ ਅਜਿਹਾ ਪਲ ਦੇਖਣ ਨੂੰ ਮਿਲਿਆ ਜਿਸ ਨੇ ਸਾਰਿਆਂ ਦਾ ਦਿਲ ਝੰਜੋੜ ਕੇ ਰੱਖ ਦਿੱਤਾ। ਤਿੰਨ ਧੀਆਂ ਦਾ ਬਾਪ ਜਿਸ ਨੇ ਕਿਸਾਨੀ ਲਈ ਆਪਣਾ ਪਰਿਵਾਰ ਪਿੱਛੇ ਛੱਡ ਦਿੱਤਾ, ਆਪਣੇ ਆਪ ਦੀ ਪਰਵਾਹ ਨਾ ਕਰਦਿਆਂ ਖਨੌਰੀ ਬਾਰਡਰ ਤੇ ਕਿਸਾਨੀ ਮੰਗਾਂ ਲਈ ਜਗਜੀਤ ਡੱਲੇਵਾਲ ਦੀ ਸਿਹਤ ਨੂੰ ਦੇਖਦੇ ਹੋਏ ਆਪ ਵੀ ਮਰਨ ਵਰਤ ਰੱਖ ਲਿਆ। ਇਸ ਕਿਸਾਨ ਨੇ ਨਾ ਹੀ ਆਪਣੀ ਪਰਵਾਹ ਕੀਤੀ ਤੇ ਨਾ ਹੀ ਆਪਣੇ ਪਰਿਵਾਰ ਦੀ। ਉਸ ਨੂੰ ਇਹ ਵੀ ਪਤਾ ਸੀ ਕਿ ਉਸ ਦੇ ਪਿੱਛੇ ਤਿੰਨ ਧੀਆਂ ਨੇ ਨਿੱਕੀਆਂ ਨਿੱਕੀਆਂ, ਜਿਸ ਦੇ ਬਿਨਾਂ ਉਹ ਰਹਿ ਨਹੀਂ ਸਕਦੀਆਂ, ਪਰ ਕਿਸਾਨੀ ਮੰਗਾਂ ਲਈ ਉਸਨੇ ਮਰਨ ਵਰਤ ਰੱਖ ਲਿਆ। ਕਈ ਦਿਨ ਭੁੱਖਾ ਰਿਹਾ, ਪਰ ਜਦੋਂ ਮਰਨ ਵਰਤ ਨੂੰ ਖਤਮ ਕੀਤਾ ਗਿਆ ਤਾਂ ਉਸ ਸਮੇਂ ਉਸ ਬਾਪ ਦੀਆਂ ਤਿੰਨ ਧੀਆਂ ਉਸ ਦੇ ਗਲ ਲੱਗ ਕੇ ਇੰਨਾ ਜ਼ਿਆਦਾ ਰੋਈਆਂ ਕਿ ਜਿਨ੍ਹਾਂ ਨੂੰ ਦੇਖ ਰਹੀਆਂ ਸਾਰੀਆਂ ਅੱਖਾਂ ਵੀ ਹੰਝੂ ਸੁੱਟਣ ਲੱਗ ਗਈਆਂ। ਉਹਨਾਂ ਤਿੰਨੋਂ ਧੀਆਂ ਨੇ ਕਾਫੀ ਸਮਾਂ ਆਪਣੇ ਬਾਪ ਨੂੰ ਜੱਫੀ ਪਾ ਕੇ ਰੋਂਦੀਆਂ ਰਹੀਆਂ। ਆਪਣੇ ਪਿਤਾ ਦਾ ਮਰਨ ਵਰਤ ਉਹਨਾਂ ਨੇ ਆਪਣੇ ਹੱਥਾਂ ਨਾਲ ਖੁਲਵਾਇਆ। ਜਦੋਂ ਮਰਨ ਵਰਤ ਚੱਲ ਰਿਹਾ ਸੀ, ਉਸ ਸਮੇਂ ਬਾਪ ਅਤੇ ਧੀਆਂ ਦੇ ਵਿਚਾਲੇ ਇੱਕ ਡੰਡਿਆਂ ਦੀ ਕੰਧ ਸੀ। ਇੱਕ ਪਾਸੇ ਧੀਆਂ ਬਾਪ ਨੂੰ ਦੇਖ ਕੇ ਵਿਲਕ ਰਹੀਆਂ ਸੀ, ਦੂਜੇ ਪਾਸੇ ਬਾਪ ਉਹਨਾਂ ਦੇ ਹੱਕਾਂ ਦੀ ਲੜਾਈ ਲੜ ਰਿਹਾ ਸੀ। ਪਰਮਾਤਮਾ ਕਰੇ ਹਮੇਸ਼ਾ ਬਾਪ ਤੇ ਧੀਆਂ ਦਾ ਪਿਆਰ ਬਣਿਆ ਰਹੇ। ਉਹਨਾਂ ਦੇ ਸਾਹਮਣੇ ਕਦੇ ਕੋਈ ਅਜਿਹਾ ਸਮਾਂ ਨਾ ਆਵੇ ਕਿ ਉਹਨਾਂ ਨੂੰ ਇੱਕ ਦੂਜੇ ਤੋਂ ਦੂਰ ਹੋਣਾ ਪਵੇ। ਅੱਖਾਂ ਤਾਂ ਰੋਂਦੀਆਂ ਨੇ, ਪਰ ਕੁਝ ਪਲ ਅਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਦੇਖ ਕੇ ਦਿਲ ਵੀ ਰੋਣ ਲੱਗ ਪੈਂਦਾ। ਧੀਆਂ ਜਿਨ੍ਹਾਂ ਦਾ ਬਾਪ ਉਹਨਾਂ ਦੇ ਲਈ ਇੱਕ ਹੀਰੋ ਹੁੰਦਾ, ਸਾਰੀ ਦੁਨੀਆ ਹੁੰਦਾ, ਪਰ ਜਦੋਂ ਧੀਆਂ ਦੇ ਬਾਪ ਦੇ ਸਿਰ ਦੇ ਉੱਪਰ ਕੋਈ ਆਫਤ ਆਵੇ, ਫਿਰ ਕੋਈ ਸੋਚ ਸਕਦਾ ਕਿ ਧੀਆਂ ਦੇ ਦਿਲ ਤੇ ਕੀ ਬੀਤਦੀ ਹੋਵੇਗੀ। ਖਨੌਰੀ ਬਾਰਡਰ ਤੇ ਜਦੋਂ ਇੱਕ ਸੌ ਇੱਕੀ ਕਿਸਾਨਾਂ ਨੇ ਮਰਨ ਵਰਤ ਤੋੜਿਆ ਤਾਂ ਉਸ ਸਮੇਂ ਕੁਝ ਅਜਿਹਾ ਪਲ ਦੇਖਣ ਨੂੰ ਮਿਲਿਆ ਜਿਸ ਨੇ ਸਾਰਿਆਂ ਦਾ ਦਿਲ ਝੰਜੋੜ ਕੇ ਰੱਖ ਦਿੱਤਾ। ਤਿੰਨ ਧੀਆਂ ਦਾ ਬਾਪ ਜਿਸ ਨੇ ਕਿਸਾਨੀ ਲਈ ਆਪਣਾ ਪਰਿਵਾਰ ਪਿੱਛੇ ਛੱਡ ਦਿੱਤਾ, ਆਪਣੇ ਆਪ ਦੀ ਪਰਵਾਹ ਨਾ ਕਰਦਿਆਂ ਖਨੌਰੀ ਬਾਰਡਰ ਤੇ ਕਿਸਾਨੀ ਮੰਗਾਂ ਲਈ ਜਗਜੀਤ ਡੱਲੇਵਾਲ ਦੀ ਸਿਹਤ ਨੂੰ ਦੇਖਦੇ ਹੋਏ ਆਪ ਵੀ ਮਰਨ ਵਰਤ ਰੱਖ ਲਿਆ। ਇਸ ਕਿਸਾਨ ਨੇ ਨਾ ਹੀ ਆਪਣੀ ਪਰਵਾਹ ਕੀਤੀ ਤੇ ਨਾ ਹੀ ਆਪਣੇ ਪਰਿਵਾਰ ਦੀ। ਉਸ ਨੂੰ ਇਹ ਵੀ ਪਤਾ ਸੀ ਕਿ ਉਸ ਦੇ ਪਿੱਛੇ ਤਿੰਨ ਧੀਆਂ ਨੇ ਨਿੱਕੀਆਂ ਨਿੱਕੀਆਂ, ਜਿਸ ਦੇ ਬਿਨਾਂ ਉਹ ਰਹਿ ਨਹੀਂ ਸਕਦੀਆਂ, ਪਰ ਕਿਸਾਨੀ ਮੰਗਾਂ ਲਈ ਉਸਨੇ ਮਰਨ ਵਰਤ ਰੱਖ ਲਿਆ। ਕਈ ਦਿਨ ਭੁੱਖਾ ਰਿਹਾ, ਪਰ ਜਦੋਂ ਮਰਨ ਵਰਤ ਨੂੰ ਖਤਮ ਕੀਤਾ ਗਿਆ ਤਾਂ ਉਸ ਸਮੇਂ ਉਸ ਬਾਪ ਦੀਆਂ ਤਿੰਨ ਧੀਆਂ ਉਸ ਦੇ ਗਲ ਲੱਗ ਕੇ ਇੰਨਾ ਜ਼ਿਆਦਾ ਰੋਈਆਂ ਕਿ ਜਿਨ੍ਹਾਂ ਨੂੰ ਦੇਖ ਰਹੀਆਂ ਸਾਰੀਆਂ ਅੱਖਾਂ ਵੀ ਹੰਝੂ ਸੁੱਟਣ ਲੱਗ ਗਈਆਂ। ਉਹਨਾਂ ਤਿੰਨੋਂ ਧੀਆਂ ਨੇ ਕਾਫੀ ਸਮਾਂ ਆਪਣੇ ਬਾਪ ਨੂੰ ਜੱਫੀ ਪਾ ਕੇ ਰੋਂਦੀਆਂ ਰਹੀਆਂ। ਆਪਣੇ ਪਿਤਾ ਦਾ ਮਰਨ ਵਰਤ ਉਹਨਾਂ ਨੇ ਆਪਣੇ ਹੱਥਾਂ ਨਾਲ ਖੁਲਵਾਇਆ।
ਜਦੋਂ ਮਰਨ ਵਰਤ ਚੱਲ ਰਿਹਾ ਸੀ, ਉਸ ਸਮੇਂ ਬਾਪ ਅਤੇ ਧੀਆਂ ਦੇ ਵਿਚਾਲੇ ਇੱਕ ਡੰਡਿਆਂ ਦੀ ਕੰਧ ਸੀ। ਇੱਕ ਪਾਸੇ ਧੀਆਂ ਬਾਪ ਨੂੰ ਦੇਖ ਕੇ ਵਿਲਕ ਰਹੀਆਂ ਸੀ, ਦੂਜੇ ਪਾਸੇ ਬਾਪ ਉਹਨਾਂ ਦੇ ਹੱਕਾਂ ਦੀ ਲੜਾਈ ਲੜ ਰਿਹਾ ਸੀ। ਪਰਮਾਤਮਾ ਕਰੇ ਹਮੇਸ਼ਾ ਬਾਪ ਤੇ ਧੀਆਂ ਦਾ ਪਿਆਰ ਬਣਿਆ ਰਹੇ। ਉਹਨਾਂ ਦੇ ਸਾਹਮਣੇ ਕਦੇ ਕੋਈ ਅਜਿਹਾ ਸਮਾਂ ਨਾ ਆਵੇ ਕਿ ਉਹਨਾਂ ਨੂੰ ਇੱਕ ਦੂਜੇ ਤੋਂ ਦੂਰ ਹੋਣਾ ਪਵੇ। ਅੱਖਾਂ ਤਾਂ ਰੋਂਦੀਆਂ ਨੇ, ਪਰ ਕੁਝ ਪਲ ਅਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਦੇਖ ਕੇ ਦਿਲ ਵੀ ਰੋਣ ਲੱਗ ਪੈਂਦਾ। ਧੀਆਂ ਜਿਨ੍ਹਾਂ ਦਾ ਬਾਪ ਉਹਨਾਂ ਦੇ ਲਈ ਇੱਕ ਹੀਰੋ ਹੁੰਦਾ, ਸਾਰੀ ਦੁਨੀਆ ਹੁੰਦਾ, ਪਰ ਜਦੋਂ ਧੀਆਂ ਦੇ ਬਾਪ ਦੇ ਸਿਰ ਦੇ ਉੱਪਰ ਕੋਈ ਆਫਤ ਆਵੇ, ਫਿਰ ਕੋਈ ਸੋਚ ਸਕਦਾ ਕਿ ਧੀਆਂ ਦੇ ਦਿਲ ਤੇ ਕੀ ਬੀਤਦੀ ਹੋਵੇਗੀ। ਖਨੌਰੀ ਬਾਰਡਰ ਤੇ ਜਦੋਂ ਇੱਕ ਸੌ ਇੱਕੀ ਕਿਸਾਨਾਂ ਨੇ ਮਰਨ ਵਰਤ ਤੋੜਿਆ ਤਾਂ ਉਸ ਸਮੇਂ ਕੁਝ ਅਜਿਹਾ ਪਲ ਦੇਖਣ ਨੂੰ ਮਿਲਿਆ ਜਿਸ ਨੇ ਸਾਰਿਆਂ ਦਾ ਦਿਲ ਝੰਜੋੜ ਕੇ ਰੱਖ ਦਿੱਤਾ। ਤਿੰਨ ਧੀਆਂ ਦਾ ਬਾਪ ਜਿਸ ਨੇ ਕਿਸਾਨੀ ਲਈ ਆਪਣਾ ਪਰਿਵਾਰ ਪਿੱਛੇ ਛੱਡ ਦਿੱਤਾ, ਆਪਣੇ ਆਪ ਦੀ ਪਰਵਾਹ ਨਾ ਕਰਦਿਆਂ ਖਨੌਰੀ ਬਾਰਡਰ ਤੇ ਕਿਸਾਨੀ ਮੰਗਾਂ ਲਈ ਜਗਜੀਤ ਡੱਲੇਵਾਲ ਦੀ ਸਿਹਤ ਨੂੰ ਦੇਖਦੇ ਹੋਏ ਆਪ ਵੀ ਮਰਨ ਵਰਤ ਰੱਖ ਲਿਆ। ਇਸ ਕਿਸਾਨ ਨੇ ਨਾ ਹੀ ਆਪਣੀ ਪਰਵਾਹ ਕੀਤੀ ਤੇ ਨਾ ਹੀ ਆਪਣੇ ਪਰਿਵਾਰ ਦੀ। ਉਸ ਨੂੰ ਇਹ ਵੀ ਪਤਾ ਸੀ ਕਿ ਉਸ ਦੇ ਪਿੱਛੇ ਤਿੰਨ ਧੀਆਂ ਨੇ ਨਿੱਕੀਆਂ ਨਿੱਕੀਆਂ, ਜਿਸ ਦੇ ਬਿਨਾਂ ਉਹ ਰਹਿ ਨਹੀਂ ਸਕਦੀਆਂ, ਪਰ ਕਿਸਾਨੀ ਮੰਗਾਂ ਲਈ ਉਸ ਨੇ ਮਰਨ ਵਰਤ ਰੱਖ ਲਿਆ। ਕਈ ਦਿਨ ਭੁੱਖਾ ਰਿਹਾ, ਪਰ ਜਦੋਂ ਮਰਨ ਵਰਤ ਨੂੰ ਖਤਮ ਕੀਤਾ ਗਿਆ ਤਾਂ ਉਸ ਸਮੇਂ ਉਸ ਬਾਪ ਦੀਆਂ ਤਿੰਨ ਧੀਆਂ ਉਸ ਦੇ ਗਲ ਲੱਗ ਕੇ ਇੰਨਾ ਜ਼ਿਆਦਾ ਰੋਈਆਂ ਕਿ ਜਿਨ੍ਹਾਂ ਨੂੰ ਦੇਖ ਰਹੀਆਂ ਸਾਰੀਆਂ ਅੱਖਾਂ ਵੀ ਹੰਝੂ ਸੁੱਟਣ ਲੱਗ ਗਈਆਂ। ਉਹਨਾਂ ਤਿੰਨੋਂ ਧੀਆਂ ਨੇ ਕਾਫੀ ਸਮਾਂ ਆਪਣੇ ਬਾਪ ਨੂੰ ਜੱਫੀ ਪਾ ਕੇ ਰੋਂਦੀਆਂ ਰਹੀਆਂ। ਆਪਣੇ ਪਿਤਾ ਦਾ ਮਰਨ ਵਰਤ ਉਹਨਾਂ ਨੇ ਆਪਣੇ ਹੱਥਾਂ ਨਾਲ ਖੁਲਵਾਇਆ। ਜਦੋਂ ਮਰਨ ਵਰਤ ਚੱਲ ਰਿਹਾ ਸੀ, ਉਸ ਸਮੇਂ ਬਾਪ ਅਤੇ ਧੀਆਂ ਦੇ ਵਿਚਾਲੇ ਇੱਕ ਡੰਡਿਆਂ ਦੀ ਕੰਧ ਸੀ। ਇੱਕ ਪਾਸੇ ਧੀਆਂ ਬਾਪ ਨੂੰ ਦੇਖ ਕੇ ਵਿਲਕ ਰਹੀਆਂ ਸੀ, ਦੂਜੇ ਪਾਸੇ ਬਾਪ ਉਹਨਾਂ ਦੇ ਹੱਕਾਂ ਦੀ ਲੜਾਈ ਲੜ ਰਿਹਾ ਸੀ। ਪਰਮਾਤਮਾ ਕਰੇ ਹਮੇਸ਼ਾ ਬਾਪ ਤੇ ਧੀਆਂ ਦਾ ਪਿਆਰ ਬਣਿਆ ਰਹੇ। ਉਹਨਾਂ ਦੇ ਸਾਹਮਣੇ ਕਦੇ ਕੋਈ ਅਜਿਹਾ ਸਮਾਂ ਨਾ ਆਵੇ ਕਿ ਉਹਨਾਂ ਨੂੰ ਇੱਕ ਦੂਜੇ ਤੋਂ ਦੂਰ ਹੋਣਾ ਪਵੇ।